ਬਲਾਕ ਹਾਜੀਪੁਰ ਦੇ ਪਿੰਡ ਸੰਧਵਾਲ ਵਿੱਚ ਪਿੰਡ ਵਾਸੀਆਂ ਨੂੰ ਸੀਵਰੇਜ ਸੰਬੰਧੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਰਮੇਸ਼ ਚੰਦਰ ਨੇ ਦੱਸਿਆ ਕਿ ਸਾਡੇ ਘਰਾਂ ਦੇ ਨੇੜੇ ਇਕੱਠਾ ਹੋਇਆ ਇਹ ਗੰਦਾ ਪਾਣੀ ਪਿੰਡ ਦੇ ਕਰੀਬ 75% ਘਰਾਂ ਵਿੱਚੋਂ ਆ ਰਿਹਾ ਹੈ, ਕਿਉਂਕਿ ਇਸ ਪਾਸੇ ਤੋਂ ਪਾਣੀ ਦਾ ਬਹਾਵ ਉੱਚਾ ਹੈ, ਇਸ ਕਰਕੇ ਨਿਕਾਸੀ ਲਗਭਗ ਬੰਦ ਹੋ ਚੁੱਕੀ ਹੈ ਅਤੇ ਜਮ੍ਹਾਂ ਹੋਏ ਪਾਣੀ ਕਾਰਨ ਸਾਡੇ ਘਰਾਂ ਵਿੱਚ ਕਾਫੀ ਗਾਦ ਜਮ੍ਹਾਂ ਹੋ ਗਈ ਹੈ, ਜਿਸ ਕਾਰਨ ਆਸ-ਪਾਸ ਦੇ ਲਗਭਗ ਸਾਰੇ ਘਰਾਂ ਦਾ ਨੁਕਸਾਨ ਹੋ ਗਿਆ ਹੈ।
ਆ ਮਹੀਨਾ ਇੱਕ ਹੋ ਗਿਆ, ਪਾਣੀ ਇਸੇ ਤਰ੍ਹਾਂ ਖੜਾ ਹੈ। ਜਿਹੜੇ ਆਉਂਦੇ ਜਾਂਦੇ ਰਾਹੀ, ਉਹਨਾਂ ਵਾਸਤੇ ਵੀ ਔਖਾ ਆਉਣਾ ਜਾਣਾ, ਬੱਚਿਆਂ ਵਾਸਤੇ ਵੀ ਜਿਹੜੇ ਸਕੂਲ ਜਾਂਦੇ ਸਵੇਰ ਨੂੰ, ਉਹਨਾਂ ਨੂੰ ਆਉਣਾ ਜਾਣਾ ਇੱਥੇ ਔਖਾ ਹੈ। ਰਸਤੇ 'ਚ ਡਿੱਗ ਜਾਂਦੇ, ਬਸਤੇ ਉਹਨਾਂ ਦੇ ਗਿੱਲੇ ਹੋ ਜਾਂਦੇ ਆ ਤੇ ਅੱਗੇ ਫਿਰ ਸਕੂਲ ਨਹੀਂ ਪਹੁੰਚ ਸਕਦੇ ਬੱਚੇ।
ਕਿੱਥੋਂ ਪਾਣੀ ਆਉਂਦਾ ਹੈ?
ਇਹ ਪਾਣੀ ਜਿਹੜਾ ਆਪਣਾ ਸਾਰੇ ਤਕਰੀਬਨ 75% ਜਿਹੜੇ ਘਰਾਂ ਦਾ ਆ ਰਿਹਾ ਤੇ ਸਾਰਾ ਪਾਣੀ ਸਾਰਾ ਪਾਣੀ ਜਿਹੜਾ ਇੱਕ ਟੋਬੇ ਨੂੰ ਜਾ ਰਿਹਾ, ਉਹ ਟੋਬਾ ਇਸ ਤੋਂ ਲੈ ਕੇ ਅੱਗੇ ਉਚਾਈ ਤੇ ਆ, ਕੋਈ ਇੰਨਾ ਕੋਈ ਲੈਵਲ ਵਧੀਆ ਨਹੀਂ, ਜਿਸ ਕਰਕੇ ਜਿਹੜਾ ਪਾਣੀ ਇੱਥੇ ਹੀ ਰਸਤੇ ਵਿੱਚ ਓਵਰਫਲੋ ਹੋ ਕੇ ਆਲੇ ਦੁਆਲੇ ਖਿਲਰਿਆ ਰਹਿੰਦਾ ਤੇ ਜਿਹੜੀ ਬਿਮਾਰੀਆਂ ਪੈਦਾ ਹੋਣ ਦਾ ਡਰ ਆ।
ਨਿਕਾਸੀ ਦਾ ਹੱਲ ਕਿਉਂ ਨਹੀਂ ਕੀਤਾ ਗਿਆ ਇਹਦਾ? ਇਹਦੇ ਬਾਰੇ 'ਚ ਕੋਈ ਕਿਸੇ ਅਧਿਕਾਰੀ ਨੂੰ, ਬੀਡੀਪੀਓ ਨੂੰ ਜਾਂ ਪੰਚਾਇਤ ਨਾਲ ਕੋਈ ਰਾਬਤਾ ਕਾਇਮ ਕੀਤਾ ਤੁਸੀਂ?
ਅਸੀਂ ਸਰਪੰਚ ਸਾਹਿਬ ਨਾਲ ਵੀ ਗੱਲ ਕੀਤੀ ਆ ਤੇ ਬੀਡੀਓ ਸਾਹਿਬ ਹਾਜੀਪੁਰ, ਉਹਨਾਂ ਨਾਲ ਵੀ ਗੱਲ ਹੋਈ ਸਾਰੀ, ਐਪਲੀਕੇਸ਼ਨ ਵੀ ਦਿੱਤੀ ਆ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਜਿਹੜੀ ਟੋਬੇ ਦੀ ਆ ਨਿਸ਼ਾਨਦੇਹੀ ਕਰਵਾ ਕੇ ਉਸ ਤੋਂ ਬਾਅਦ ਜਿਹੜਾ ਮਸਲਾ ਹੱਲ ਤੁਹਾਡਾ ਕਰਵਾ ਦਾਂਗੇ ਥੋੜ੍ਹੇ ਦਿਨਾਂ ਤੱਕ।
ਦੇਖੋ, ਬੇਨਤੀ ਇੱਦਾਂ ਕਿ ਮੈਂ ਇੱਥੇ 15 ਅਪ੍ਰੈਲ 2016 ਨੂੰ ਆਪਣਾ ਮਕਾਨ ਬਣਾਇਆ ਸੀਗਾ ਔਰ ਇੱਥੇ ਰਿਹਾਇਸ਼ ਕੀਤੀ। ਇਹ ਪਾਣੀ ਜਿਹੜਾ ਪਿੰਡ ਦਾ ਤਕਰੀਬਨ 75% ਪਾਣੀ ਜਿਹੜਾ ਇਸੇ ਨਾਲੀ ਚੋਂ ਲੰਘਦਾ। ਔਰ ਬਹੁਤ ਸਾਰੇ ਪਹਿਲੇ ਇੱਥੇ ਪਾਣੀ ਜਿਹੜਾ ਸੀ ਆਮ ਨਿਕਾਸੀ ਸੀਗੀ ਇਹਦੀ, ਚਲੋ ਕੁਝ ਖੇਤਾਂ ਨੂੰ ਚਲੇ ਜਾਂਦਾ ਸੀ, ਕੁਝ ਇੱਦਾਂ ਹੋ ਜਾਂਦਾ ਸੀ। ਪਰ ਮਹੀਨੇ ਕੁ ਤੋਂ ਬਾਅਦ ਤੁਸੀਂ ਦੇਖਿਆ ਹੋਣਾ ਇੱਥੇ ਮੱਕ ਜਿਹੜਾ ਲਾਇਆ ਹੋਇਆ, ਪਾਣੀ ਡੱਕਿਆ, ਉਹਦੇ ਕਰਕੇ ਪਾਣੀ ਜਿਹੜਾ ਇੱਥੇ ਇਕੱਠਾ ਹੋ ਗਿਆ। ਔਰ ਅਸੀਂ ਇਹਦੇ ਲਈ ਪੰਚਾਇਤ ਕੋਲ ਵੀ ਬੇਨਤੀ ਕੀਤੀ ਔਰ ਬੀਡੀਪੀਓ ਸਾਹਿਬ ਕੋਲ ਵੀ। ਬੀਡੀਪੀਓ ਸਾਹਿਬ ਕੋਲ ਅਸੀਂ ਦੋ ਵਾਰੀ ਗਏ ਹਾਂ। ਉਹ ਕਦੇ ਕਹਿੰਦੇ ਤੁਸੀਂ ਨਾਲੇ ਦਾ ਲੈਵਲ ਲਓ, ਕਦੇ ਕਹਿੰਦੇ ਉਹਦੀ ਨਿਸ਼ਾਨਦੇਹੀ। ਦੇਖੋ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ, ਪੰਚਾਇਤ ਦੀ ਜ਼ਿੰਮੇਵਾਰੀ ਹੈ, ਪਰ ਸਾਡਾ ਜਿਹੜਾ ਇਹ ਕੰਮ ਹੈ, ਇਹ ਜਿਹੜਾ ਪਾਣੀ ਜਿਹੜਾ ਹੈ, ਇਹਦੀ ਜਿਹੜੀ ਹੈ ਨਿਕਾਸੀ ਠੀਕ ਹੋਣੀ ਚਾਹੀਦੀ ਹੈ। ਬਾਕੀ ਜੇ ਥੋੜ੍ਹੇ ਦਿਨਾਂ 'ਚ ਨਹੀਂ ਕੀਤਾ ਤੇ ਭਾਈ ਫਿਰ ਪ੍ਰਸ਼ਾਸਨ ਦੇ ਲਈ ਜ਼ਿੰਮੇਵਾਰ ਹੋਏਗਾ। ਅਸੀਂ ਕੱਲ੍ਹ ਨੂੰ ਧਰਨਾ ਲਾਵਾਂਗੇ, ਠੀਕ ਹੈ, ਅਸੀਂ ਰੋਡ ਜਾਮ ਕਰਾਂਗੇ। ਤੇ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਹ ਜਿਹੜਾ ਸਾਡਾ ਮਸਲਾ ਜਿਹੜਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਏ, ਕਿਉਂਕਿ ਅੱਗੇ ਗਰਮੀਆਂ ਆਉਣ ਡਈਆਂ। ਤੁਸੀਂ ਜਿਹੜਾ ਦੀ ਇਹਦੇ ਸ਼ਾਟ ਲਓਗੇ, ਤੁਹਾਨੂੰ ਪਤਾ ਲੱਗ ਜਾਣਾ ਕਿ ਕਿੰਨਾ ਗੰਦਾ ਪਾਣੀ ਹੈ ਔਰ ਕਿੰਨੀ ਬਦਬੂ ਆਉਂਦੀ ਪਈ। ਤੋ ਮੇਰੀ ਸਮੂਹ ਪਿੰਡ ਵੱਲੋਂ ਬੇਨਤੀ ਹੈ ਵੀ ਇਹ ਜਿਹੜਾ ਪੰਚਾਇਤ ਵੀ ਇਹਨੂੰ ਛੇਤੀ ਛੇਤੀ ਇੱਥੇ ਫੌਰੀ ਤੌਰ ਤੇ ਜਿਹੜਾ ਪ੍ਰਸ਼ਾਸਨ ਨਾਲ ਜਿਹੜਾ ਰਾਬਤਾ ਕਾਇਮ ਕਰੇ ਔਰ ਇਹਨੂੰ ਜਲਦੀ ਜਲਦੀ ਇਹ ਮਸਲਾ ਸਾਡਾ ਹੱਲ ਕਰੇ। ਧੰਨਵਾਦ।
ਇਹਦੇ ਨਾਲ ਜੀ ਦੇਖੋ ਜੀ, ਇਹ ਪਾਣੀ ਦੂਜੀ ਤੀਜੀ ਵਾਰ ਇੱਥੇ ਖੜਾ ਹੋ ਚੁੱਕਾ, ਕਿਸੇ ਨੇ ਕੋਈ ਇਹਦਾ ਹੱਲ ਨਹੀਂ ਕੀਤਾ। ਪਹਿਲੇ ਵੀ ਬੀਡੀਓ ਕੋਲ ਗਏ ਆ, ਹੁਣ ਬੀਡੀਓ ਦੂਸਰਾ ਆਇਆ, ਉਹਦੇ ਕੋਲ ਵੀ ਦੋ ਤਿੰਨ ਵਾਰੀ ਜਾਏ ਆ, ਬੀਡੀਓ ਵੀ ਟਰਕਾਣ ਡੇ ਆ, ਕਦੀ ਨਿਸ਼ਾਨਦੇਹੀ ਲਓ ਜਾਂ ਕਦੀ ਕੁਛ ਲਓ। ਸਾਨੂੰ ਨਿਸ਼ਾਨਦੇਹੀ ਨਾਲ ਕੋਈ ਮਤਲਬ ਨਹੀਂ ਹੈ, ਸਾਨੂੰ ਸਾਡਾ ਹੱਲ ਹੋਣਾ ਚਾਹੀਦਾ। ਮੈਂ 10 ਮਰਲੇ ਮੇਰੇ ਕੋਲ ਜਗ੍ਹਾ ਸੀ, ਮੈਂ ਵੇਚ ਕੇ ਇੱਕ ਵਾਰੀ ਮਕਾਨ ਚੱਕਿਆ, ਉੱਚਾ ਕੀਤਾ, ਹੁਣ ਦੁਬਾਰਾ ਡੁੱਬ ਰਿਹਾ। ਇਹਦੇ ਮੇਰੇ ਪ੍ਰਸ਼ਾਸਨ ਅੱਗੇ, ਪੰਚਾਇਤ ਅੱਗੇ ਬੇਨਤੀ ਹੈ ਕਿ ਇਹਦਾ ਕੋਈ ਨਾ ਕੋਈ ਹੱਲ ਕਰੇ।
ਇਹ ਹੈ ਜੀ ਕਾਫੀ ਟਾਈਮ ਤੋਂ ਸਮੱਸਿਆ ਹੈ ਜੀ, ਇਹ ਕਾਫੀ ਟਾਈਮ ਤੋਂ ਚੱਲਦਾ ਆ ਰਿਹਾ ਹੈ ਪਾਣੀ ਦਾ ਮਸਲਾ। ਇਹਦੇ ਮਸਲੇ ਦੇ ਆਪਾਂ ਬੀਡੀਓ ਸਾਹਿਬ ਨਾਲ ਵੀ ਗੱਲ ਕੀਤੀ, ਸੈਕਟਰੀ ਸਾਹਿਬ ਨੂੰ ਮੌਕਾ ਦਿਖਾਇਆ ਸੀਗਾ, ਹੋਰ ਵੀ ਸਾਡੇ ਸੱਜਣ ਆਏ ਸੀਗੇ ਇੱਥੇ, ਮੌਕਾ ਦੇਖ ਕੇ ਗਏ। ਅਸੀਂ ਕੰਮ ਵੀ ਲਵਾਇਆ ਇੱਥੇ ਟੋਭੇ ਤੇ, ਟੋਭਾ ਪਟਾਇਆ ਵੀ ਹੈ, ਪਰ ਕੁਛ ਕੁ ਸ਼ਰਾਰਤੀ ਅਨਸਰਾਂ ਵੱਲੋਂ ਇਹ ਕੰਮ ਰੁਕਾਇਆ ਗਿਆ ਤੇ ਆਪਾਂ ਤੇ ਬੀਡੀਓ ਦਫ਼ਤਰ ਵੀ ਲਿਖ ਕੇ ਦਿੱਤਾ ਹੈ, ਇਹਦੇ ਬਾਰੇ ਮਤਾ ਵੀ ਪਾਇਆ ਗਿਆ ਹੈ, ਸਭ ਕੁਝ ਹੋਇਆ ਪਿਆ ਆ। ਤੇ ਨਿਸ਼ਾਨਦੇਹੀ ਦਾ ਹੁਣ ਹੋਣਾ ਆ, ਉਸ ਤੋਂ ਬਾਅਦ ਫਿਰ ਟੋਭੇ ਦੀ ਪਟਾਈ ਹੋਣੀ ਆ।
ਕਿੰਨਾ ਚਿਰ ਹੋ ਗਿਆ ਮਤਾ ਪਾਏ?
ਮਤਾ ਪਾਈ ਨੂੰ ਹੋ ਗਏ 2 ਹਫ਼ਤੇ ਹੋ ਚੱਲੇ ਆ।
ਤੇ ਬੀਡੀਓ ਸਾਹਿਬ ਵੱਲੋਂ ਕੋਈ ਐਸਾ ਐਕਸ਼ਨ ਲਿਆ?
ਬੀਡੀਓ ਸਾਹਿਬ ਨੇ ਐਕਸ਼ਨ ਲਿਆ ਹੈ ਜੀ, ਮਸ਼ੀਨ ਲਵਾਈ ਸੀ ਆਪਾਂ ਤੇ ਇਹਨਾਂ ਨੇ ਕੁਛ ਕੁ ਸ਼ਰਾਰਤੀ ਅਨਸਰਾਂ ਨੇ ਉੱਥੇ ਕੰਮ ਨੂੰ ਰੁਕਾ ਦਿੱਤਾ ਹੈ, ਕੰਮ 'ਚ ਰੁਕਾਵਟ ਪਾ ਰਹੇ ਆ ਤੇ ਪੰਚਾਇਤ ਨੂੰ ਵੀ ਗਾਲੀ ਗਲੋਚ ਕਰਦੇ ਆ ਜੀ ਜਿੱਲੇ ਜਾਓ ਤਾਂ।
ਇਹਦੇ ਬਾਰੇ ਚ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਪੰਚਾਇਤ ਦੇ ਕੰਮ ਦੇ ਵਿਘਨ ਪਾ ਰਹੇ, ਕੋਈ ਅਧਿਕਾਰੀ ਨਾਲ ਗੱਲ ਕੀਤੀ?
ਹਾਂਜੀ ਹਾਂਜੀ, ਬਿਲਕੁਲ ਕੀਤੀ ਹੈ ਜੀ। ਉਹ ਕਹਿੰਦੇ ਤੁਸੀਂ ਹੁਣ ਨਿਸ਼ਾਨਦੇਹੀ ਦਾ ਦਿਓ ਜੀ ਲਿਖ ਕੇ, ਨਿਸ਼ਾਨਦੇਹੀ ਕਰਾ ਕੇ ਫਿਰ ਪਟਾਈ ਹੋਣੀ ਹੈ ਜੀ।
ਤੇ ਹੁਣ ਕੀ ਕੀ ਪਿੰਡ ਵਾਸੀਆਂ ਨੂੰ ਆਸ਼ਵਾਸਨ ਦੇਣਾ ਚਾਹੋਗੇ?
ਪਿੰਡ ਵਾਸੀਆਂ ਨੂੰ ਇਹ ਆਸ਼ਵਾਸਨ ਹੈ ਜੀ ਕਿ ਜਲਦੀ ਤੋਂ ਜਲਦੀ ਇਸ ਚੀਜ਼ ਦਾ ਹੱਲ ਕੀਤਾ ਜਾਏ ਤੇ ਅਸੀਂ ਨਾਲ ਹੈ ਪਿੰਡ ਵਾਸੀਆਂ ਨਾਲ, ਅਸੀਂ ਪੂਰਾ ਸਹਿਯੋਗ ਦੇਵਾਂਗੇ। ਸਾਡੇ ਵੱਲੋਂ ਪੂਰਾ ਜ਼ੋਰ ਲੱਗਿਆ ਕਿ ਇਹ ਛੇਤੀ ਤੋਂ ਛੇਤੀ ਕੰਮ ਹੋਵੇ ਜੀ।
ਕੋਈ ਸਮੱਸਿਆ ਹੈ ਨਾ ਕਿ ਗਰਮੀਆਂ ਦੇ ਮੌਸਮ ਬਰਸਾਤਾਂ ਆ ਰਹੀਆਂ, ਪਾਣੀ ਦੀ ਸਮੱਸਿਆ ਹੈ, ਕਿਉਂਕਿ ਮੱਛਰ ਜ਼ਿਆਦਾ ਫੈਲਣਾ ਹੈ।
ਬਹੁਤ ਹੈ ਜੀ, ਬਿਮਾਰੀ ਦਾ ਬਹੁਤ ਫੈਲਣ ਦਾ ਡਰ ਹੈ, ਡੇਂਗੂ, ਮਲੇਰੀਆ, ਇਹਨਾਂ ਦਾ ਬਹੁਤ ਡਰ ਹੈ। ਪਾਣੀ ਤਾਂ ਗੋਡੇ ਗੋਡੇ ਖੜਾ ਹੈ ਜੀ ਇੱਥੇ, ਬਹੁਤ ਬੁਰਾ ਹਾਲ ਹੈ ਇੱਥੋਂ ਦੇ ਲੋਕ। ਇਹ ਲਾਗੇ ਇਹਨਾਂ ਦੇ ਘਰ ਹੈ ਇੱਕ ਸਾਡੇ ਜੀਤਾ ਤਾਇਆ ਜੀ, ਦੂਜੀ ਵਾਰ ਇਹਨਾਂ ਨੇ ਘਰ ਬਣਾਇਆ ਹੈ ਢਾਹ ਕੇ, ਤੇ ਬਹੁਤ ਜ਼ਿਆਦਾ ਸਮੱਸਿਆ ਦਾ ਹੱਲ ਨਹੀਂ ਹੋ ਪਾ ਰਿਹਾ। ਮੈਂ ਤਾਂ ਹੁਣ ਨਵਾਂ ਸਰਪੰਚ ਬਣਿਆ ਆ, ਇਹ ਕਾਫੀ ਟਾਈਮ ਤੋਂ ਚੱਲਦਾ ਆ ਰਿਹਾ ਤੇ ਲਾਗੇ ਫਸਲਾਂ ਵੀ ਬਹੁਤ ਖਰਾਬ ਹੋ ਰਹੀਆਂ ਆ ਜ਼ਿਮੀਂਦਾਰਾਂ ਦੀਆਂ, ਉਹ ਵੀ ਬਹੁਤ ਤੰਗ ਹੈਗੇ ਆ।
ਹੁਣ ਜਲਦੀ ਜਲਦੀ ਹੱਲ ਕੀਤਾ ਜਾਏਗਾ?
ਹਾਂਜੀ, ਬਿਲਕੁਲ ਜੀ, ਬਿਲਕੁਲ, ਜਲਦੀ ਜਲਦੀ ਇਹਦਾ ਹੱਲ ਕੀਤਾ ਜਾਏਗਾ, ਜਿੰਨੀ ਜਲਦੀ ਹੋ ਸਕੇ। ਧੰਨਵਾਦ।
ਪੰਚਾਇਤ ਨੇ ਇੱਕ ਮਤਾ ਪਾ ਕੇ ਦਿੱਤਾ ਹੈ ਕਿ ਜਿਹੜਾ ਕਿ ਉਹਨਾਂ ਨੇ ਕੋਈ ਛੱਪੜ ਪੱਟਣਾ ਹੈਗਾ, ਉਹਦੇ ਸਬੰਧ 'ਚ ਮੈਂ ਉਹਨਾਂ ਨੂੰ, ਪੰਚਾਇਤ ਨੂੰ ਵੀ ਸ਼ੋਰ ਨਹੀਂ ਹੈਗਾ ਕਿ ਉਹ ਕਿਹੜੀ ਨਿਸ਼ਾਨਦੇਹੀ ਦੀ ਲੋੜ ਹੈ। ਉਹ ਨਿਸ਼ਾਨਦੇਹੀ ਲਈ ਮੈਂ ਜਿਹੜਾ ਕਿ ਨਾਇਬ ਤਹਿਸੀਲਦਾਰ ਨੂੰ ਲਿਖਿਆ ਹੈਗਾ, ਜਦੋਂ ਨਿਸ਼ਾਨਦੇਹੀ ਹੋ ਜਾਏਗੀ ਉਸ ਤੋਂ ਬਾਅਦ ਹੀ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ।
ਠੀਕ ਹੈ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।